ਮੈਂ ਬੇਨਤੀ ਕਰਾਂ, ਲੰਮੇ ਸਫ਼ਰ ਤੇ ਆਪਾਂ ਕਿਤੇ ਜਾਣਾ ਹੋਵੇ, ਹਿਸਾਬ ਕਿਤਾਬ ਲਾ ਲੈਂਦੇ ਹਾਂ ਕਿ ਇੰਨਾ ਟਾਈਮ ਲੱਗੇਗਾ, ਇੰਨੇ ਘੰਟੇ ਲੱਗਣਗੇ, ਇੰਨੇ ਦਿਨ ਲੱਗਣਗੇ, ਤੇ ਉਸ ਹਿਸਾਬ ਨਾਲ ਆਪਾਂ ਆਪਣਾ ਪ੍ਰਸ਼ਾਦਾ ਪਾਣੀ ਦਾ, ਰਸਤੇ ਦੇ ਭੋਜਨ ਦਾ ਪ੍ਰਬੰਧ ਕਰਕੇ ਤੁਰਦੇ ਹਾਂ। ਤੇ ਮਹਾਰਾਜ ਪੰਚਮ ਪਾਤਸ਼ਾਹ ਫਰਮਾਉਂਦੇ ਕਿ ਜਦੋਂ ਸਰੀਰ ਵਿੱਚੋਂ ਨਿਕਲ ਕੇ ਜਿੰਦ ਆਤਮਾ ਪਰਲੋਕ ਨੂੰ ਚਾਲੇ ਪਾਵੇਗੀ, ਉਹ ਰਸਤਾ ਇੰਨਾ ਲੰਮਾ ਹੈ ਕਿ ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ। ਉਹਦੇ ਕੋਹ ਨਹੀਂ ਗਿਣੇ ਜਾਂਦੇ ਕਿ ਇੰਨੇ ਕੋਹ ਨੇ, ਇੰਨੇ ਮੀਲ ਨੇ, ਇੰਨੇ ਕਿਲੋਮੀਟਰ ਨੇ, ਉਹ ਨਹੀਂ ਗਿਣੇ ਜਾਂਦੇ, ਉਹ ਨਹੀਂ ਕੋਈ ਅੰਤ ਪਾ ਸਕਦਾ। ਤੇ ਇੰਨੇ ਲੰਮੇ ਸਫ਼ਰ ਤੇ ਜਦੋਂ ਜਿੰਦ ਆਤਮਾ ਨੇ ਜਾਣਾ ਹੈ, ਮਹਾਰਾਜ ਫਰਮਾਨ ਕਰਦੇ, ਹਰ ਕਾ ਨਾਮ ਊਹਾ ਸੰਗ ਤੋਸਾ। ਤੋਸਾ ਪੱਲੇ ਬੱਧਾ ਹੋਇਆ ਖਾਣ ਵਾਲਾ ਭੋਜਨ। ਜੇ ਜਿਉਂਦਿਆਂ ਵਾਹਿਗੁਰੂ ਕਾ ਨਾਮ ਜਪਿਆ ਹੋਵੇਗਾ ਤਾਂ ਉਸ ਲੰਮੇ ਪੈਂਡੇ ਵਿੱਚ ਇਹ ਨਾਮ ਤੈਨੂੰ ਭੋਜਨ ਰੂਪ ਹੋ ਕੇ ਪ੍ਰਾਪਤ ਹੋਵੇਗਾ, ਇਹਦੇ ਨਾਲ ਹੀ ਤੈਨੂੰ ਤ੍ਰਿਪਤੀ ਹੋਵੇਗੀ। ਫਿਰ ਰਾਤ ਦੇ ਹਨੇਰੇ ਵਿੱਚ ਕਿਤੇ ਆਪਾਂ ਨੂੰ ਸਫ਼ਰ ਕਰਨਾ ਪਵੇ, ਆਪਣਾ ਚਾਨਣ ਦਾ, ਰੋਸ਼ਨੀ ਦਾ, ਲਾਈਟ ਦਾ ਪ੍ਰਬੰਧ ਕਰਕੇ ਤੁਰਦੇ ਹਾਂ। ਪੁਰਾਣੇ ਸਮਿਆਂ ਵਿੱਚ ਲੋਕ ਲਾਲਟੈਨਾਂ ਲੈ ਕੇ ਜਾਇਆ ਕਰਦੇ ਸੀ, ਦੀਵਾ ਹੱਥ ਵਿੱਚ ਫੜ ਕੇ ਜਾਇਆ ਕਰਦੇ ਸੀ। ਫਿਰ ਆ ਟਾਰਚਾਂ ਵਗੈਰਾ ਆ ਗਈਆਂ। ਅੱਜ ਸਾਡੀਆਂ ਗੱਡੀਆਂ ਦੇ ਅੱਗੇ ਬੜੀਆਂ ਤੇਜ਼ ਰੋਸ਼ਨੀ ਵਾਲੀਆਂ ਹੈੱਡਲਾਈਟਸ ਲੱਗੀਆਂ ਹੋਈਆਂ ਨੇ, ਪ੍ਰਬੰਧ ਹੈ ਨਾ ਰੋਸ਼ਨੀ ਦਾ, ਚਾਨਣ ਦਾ। ਤੇ ਮਹਾਰਾਜ ਫਰਮਾਨ ਕਰਦੇ ਕਿ ਪ੍ਰੇਮੀਆਂ, ਉਹ ਜਿਹੜਾ ਪਰਲੋਕ ਦਾ ਰਸਤਾ ਹੈ ਨਾ, ਜਿਹ ਪੈੜੈ ਮਹਾ ਅੰਧ ਗੁਬਾਰਾ, ਬੜਾ ਅੰਧ ਗੁਬਾਰ ਹੈ ਉਹਦੇ ਵਿੱਚ, ਬੜਾ ਹਨੇਰਾ ਹੈ। ਆਮ ਤੌਰ ਤੇ ਧਰਤੀ ਤੇ ਮੱਸਿਆ ਦੀ ਰਾਤ ਵਾਲਾ ਹਨੇਰਾ ਬਹੁਤਾ ਸੰਘਣਾ ਹਨੇਰਾ ਮੰਨਿਆ ਜਾਂਦਾ ਹੈ ਨਾ, ਪਰ ਇਹਦੇ ਤੋਂ ਵੀ ਕਰੋੜਾਂ ਅਰਬਾਂ ਖਰਬਾਂ ਗੁਣਾ ਵੱਧ ਹਨੇਰਾ ਜਿਹੜਾ ਹੈ ਨਾ, ਉਹ ਪਰਲੋਕ ਦੇ ਰਸਤੇ ਦਾ ਕਿਹਾ ਜਾਂਦਾ ਹੈ। ਤੇ ਹਜੂਰ ਫਰਮਾਉਂਦੇ ਨੇ, ਹਰ ਕਾ ਨਾਮ ਸੰਗ ਉਜਿਆਰਾ। ਜੇ ਵਾਹਿਗੁਰੂ ਕਾ ਨਾਮ ਤੂੰ ਜ਼ਿੰਦਗੀ ਵਿੱਚ ਜਪਿਆ ਹੋਵੇਗਾ ਤਾਂ ਉਹ ਨਾਮ ਤੈਨੂੰ ਉੱਥੋਂ ਚਾਨਣ ਬਣ ਕੇ ਰਸਤਾ ਦਿਖਾਉਣ ਵਾਲਾ ਹੋਵੇਗਾ, ਨਾਮ ਦੀ ਰੋਸ਼ਨੀ ਹੋਵੇਗੀ। ਕਿਉਂ? ਉਹ ਵਾਹਿਗੁਰੂ ਕਾ ਨਾਮ ਹੀ ਤੇਰੇ ਨਾਲ ਚੱਲਣਾ ਹੈ। ਫਿਰ ਜੇ ਆਪਾਂ ਦੂਰ ਦੁਰਾਡੇ ਕਿਸੇ ਇਲਾਕੇ ਵਿੱਚ, ਪ੍ਰਦੇਸ਼ ਵਿੱਚ ਜਾਣਾ ਹੋਵੇ, ਸਾਡਾ ਯਤਨ ਹੁੰਦਾ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਕੋਈ ਜਾਣ ਪਛਾਣ ਵਾਲਾ ਮਿਲ ਜਾਵੇ। ਜੇ ਰਸਤੇ ਵਿੱਚ ਵੀ ਕੋਈ ਜਾਣ ਪਛਾਣ ਵਾਲਾ ਮਿਲ ਜਾਵੇ ਤਾਂ ਸਫ਼ਰ ਸੌਖਾ ਹੋ ਜਾਵੇ। ਜਿੱਥੇ ਪਹੁੰਚਣਾ ਹੈ ਉੱਥੇ ਕੋਈ ਜਾਣ ਪਛਾਣ ਵਾਲਾ ਮਿਲ ਜਾਵੇ, ਉੱਥੇ ਰਹਿਣਾ ਸੌਖਾ ਹੋ ਜਾਵੇ। ਹਜ਼ੂਰ ਫਰਮਾਉਂਦੇ, ਜਹਾਂ ਪੰਥ ਤੇਰਾ ਕੋ ਨਾ ਸਿਆਣੋ। ਪਰਲੋਕ ਦਾ ਉਹ ਰਸਤਾ ਜਿੱਥੇ ਤੈਨੂੰ ਆਪਣੀ ਜਾਣ ਪਛਾਣ ਵਾਲਾ ਕੋਈ ਵੀ ਨਹੀਂ ਮਿਲਣਾ, ਤੂੰ ਇਕੱਲਾ ਹੋਵੇਂਗਾ। ਹਰ ਕਾ ਨਾਮ ਤਹਿ ਨਾਲ ਪਛਾਨੂ, ਉੱਥੇ ਵਾਹਿਗੁਰੂ ਦਾ ਨਾਮ ਤੇਰੀ ਪਛਾਣ ਵਾਲਾ ਹੋਵੇਗਾ, ਜੇ ਜਪਿਆ ਹੋਵੇਗਾ ਸਤਨਾਮ ਸ੍ਰੀ ਵਾਹਿਗੁਰੂ, ਨਾਮ ਦੇ ਸਦਕਾ ਪਛਾਣ ਹੋਵੇਗੀ। ਤੇ ਇਸੇ ਪ੍ਰਕਾਰ ਹਜੂਰ ਅਗਲੇ ਬਚਨ ਫਰਮਾਨ ਕਰਦੇ ਨੇ, ਜਹ ਮਹਾ ਭਿਆਨ ਤਪਤ ਬਹੁ ਘਾਮ। ਆ ਗਰਮੀਆਂ ਸ਼ੁਰੂ ਹੋ ਗਈਆਂ, ਜੇ ਕਿਤੇ ਆਪਾਂ ਨੂੰ ਆ ਜੇਠ ਹਾੜ ਦੀਆਂ ਧੁੱਪਾਂ ਵਿੱਚ ਪੈਦਲ ਤੁਰਨਾ ਪਵੇ, ਕੋਈ ਕੱਪੜੇ ਦਾ ਪੱਲਾ ਆਪਾਂ ਸਿਰ ਤੇ ਰੱਖਦੇ ਧੁੱਪ ਤੋਂ ਬਚਣ ਲਈ, ਆਮ ਤੌਰ ਤੇ ਛਤਰੀਆਂ ਲੈ ਲਈਆਂ ਜਾਂਦੀਆਂ ਨੇ। ਮਹਾਰਾਜ ਕਹਿੰਦੇ ਭਾਈ ਉਹ ਰਸਤਾ ਤਾਂ ਇੰਨਾ ਗਰਮ ਹੈ, ਬੜੀ ਤਪਸ਼ ਪੈਂਦੀ ਹੈ। ਮਹਾ ਭਿਆਨ ਤਪਤ ਬਹੁ ਘਾਮ, ਬੜੀ ਭਿਆਨਕ ਗਰਮੀ ਜਿਹੜੀ ਉੱਥੇ ਤਪਦੀ ਹੈ। ਤਹ ਹਰ ਕੇ ਨਾਮ ਕੀ ਤੁਮ ਉੱਪਰ ਛਾਮ, ਵਾਹਿਗੁਰੂ ਕੇ ਨਾਂ ਦੀ ਛਾਂ ਹੋਵੇਗੀ ਤੇਰੇ ਉੱਪਰ, ਨਾਮ ਦਾ ਛਤਰ ਝੁੱਲੇਗਾ, ਨਾਮ ਨੇ ਤੈਨੂੰ ਉੱਥੇ ਠੰਡਕ ਪਹੁੰਚਾਉਣੀ ਹੈ, ਤੈਨੂੰ ਛਾਂ ਕਰਨੀ ਹੈ। ਤੇ ਹਜੂਰ ਫਰਮਾਨ ਕਰਦੇ ਨੇ ਕਿ ਜਹਾਂ ਤ੍ਰਿਖਾ ਮਨ ਤੁਝ ਆਕਰਖੈ, ਜਦੋਂ ਗਰਮੀ ਬਹੁਤ ਜ਼ਿਆਦਾ ਹੋਵੇ ਤਾਂ ਪਿਆਸ ਵੀ ਜ਼ਿਆਦਾ ਲੱਗਦੀ ਹੈ ਨਾ, ਜਿੱਥੇ ਤੈਨੂੰ ਬਹੁਤੀ ਪਿਆਸ ਲੱਗੇਗੀ, ਤੇਰੇ ਮਨ ਨੂੰ ਖਿੱਚ ਪਾਵੇਗੀ ਪਿਆਸ ਬਹੁਤ ਜ਼ਿਆਦਾ, ਤਹ ਨਾਨਕ ਹਰ ਹਰ ਅੰਮ੍ਰਿਤ ਬਰਖੈ। ਉਹ ਹਰੀ ਅਕਾਲ ਪੁਰਖ ਵਾਹਿਗੁਰੂ ਨਾਮ ਰੂਪ ਹੋ ਕੇ ਅੰਮ੍ਰਿਤ ਦੀ ਵਰਖਾ ਤੇਰੇ ਤੇ ਕਰੇਗਾ, ਨਾਮ ਰੂਪੀ ਜਲ ਤੈਨੂੰ ਪ੍ਰਾਪਤ ਹੋਵੇਗਾ, ਜੋ ਤੇਰੇ ਸੂਖਸ਼ਮ ਸਰੀਰ ਨੂੰ ਅੰਦਰੋਂ ਵੀ ਤਾਂ ਬਾਹਰੋਂ ਵੀ ਠੰਡ ਦੀ ਦਾਤ ਬਖਸ਼ਿਸ਼ ਕਰੇਗਾ। ਇਉਂ ਨਾਮ ਤੋਂ ਬਿਨਾਂ ਕੋਈ ਸੰਗੀ ਨਹੀਂ, ਕੋਈ ਸਹਾਇਕ ਨਹੀਂ। ਰਾਮ ਸਿਮਰ ਰਾਮ ਸਿਮਰ ਇਹ ਤੇਰਾ ਕਾਜ ਹੈ। ਸਰਬ ਵਿਆਪਕ ਵਾਹਿਗੁਰੂ ਕਾ ਸਿਮਰਨ ਕਰ ਮਨ ਕਰਕੇ ਵੀ, ਵਾਹਿਗੁਰੂ ਕਾ ਸਿਮਰਨ ਕਰ ਬਚਨਾਂ ਕਰਕੇ, ਬਾਣੀ ਕਰਕੇ ਵੀ, ਇਹੋ ਹੀ ਤੇਰੇ ਕੰਮ ਆਉਣਾ ਪ੍ਰੇਮੀਆਂ, ਹੋਰ ਕਿਸੇ ਨੇ ਕੰਮ ਨਹੀਂ ਆਉਣਾ। ਮਾਇਆ ਕੋ ਸੰਗ ਤਿਆਗ, ਮਾਇਆ ਦਾ ਸੰਗ ਛੱਡ ਦੇ। ਹੁਣ ਜਦੋਂ ਮਾਇਆ ਦੀ ਗੱਲ ਆਪਾਂ ਕਰੀਏ ਤਾਂ ਝਟਪਟ ਸਾਡੀ ਜਿਹੜੀ ਨਿਗਾਹ ਹੈ, ਸਾਡਾ ਧਿਆਨ, ਸਾਡੀ ਸੋਚ ਆ ਧਨ ਦੌਲਤ ਵੱਲੇ, ਪੈਸੇ ਵੱਲੇ ਚਲੀ ਜਾਂਦੀ ਹੈ। ਇਹ ਤਾਂ ਮਾਇਆ ਦਾ ਇੱਕ ਛੋਟਾ ਜਿਹਾ ਰੂਪ ਹੈ ਸਾਧ ਸੰਗਤ ਜੀ। ਆ ਸਾਰਾ ਜਿੰਨਾ ਪਸਾਰਾ ਦਿਸਦਾ ਇਹ ਮਾਇਆ ਦਾ ਹੀ ਸਰੂਪ ਹੈ, ਮਾਇਆ ਜਨਤੀ ਹੈ। ਇਹ ਮਾਇਆ ਜੰਮਦਿਆਂ ਸਾਰ ਸਾਡੇ ਹਿਰਦਿਆਂ ਨੂੰ ਚੰਬੜ ਗਈ। ਮਹਾਰਾਜ ਫਰਮਾਨ ਕਰਦੇ ਨੇ, ਜੰਮਦਿਆਂ ਹੀ ਮਾਇਆ ਤੋਹੇ ਗਈ, ਪਛਤਹਿ ਪਛਤਾਇਆ। ਹਰ ਉਹ ਵਰਤਾਰਾ, ਹਰ ਉਹ ਵਸਤੂ, ਹਰੇਕ ਉਹ ਸੋਚ ਜਿਹੜੀ ਸਾਨੂੰ ਵਾਹਿਗੁਰੂ ਕੇ ਨਾਮ ਨਾਲੋਂ ਤੋੜਦੀ ਹੈ ਨਾ, ਉਹ ਮਾਇਆ ਦਾ ਰੂਪ ਹੈ। ਮਹਾਰਾਜ ਫਰਮਾਨ ਕਰਦੇ ਨੇ ਕਿ ਭਾਈ ਜੋ ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਮਾਇਆ ਕੋ ਸੰਗ ਤਿਆਗ। ਦੋ ਰੂਪ ਮਾਇਆ ਦੇ ਪ੍ਰਮੁੱਖ ਕਹੇ ਜਾਂਦੇ, ਇੱਕ ਜੜ ਰੂਪ, ਇੱਕ ਚੇਤਨ ਰੂਪ। ਜੜ ਰੂਪ ਮਾਇਆ ਕੀ ਹੈ? ਪੈਸਾ, ਧਨ, ਦੌਲਤ, ਹਵੇਲੀਆਂ, ਜ਼ਮੀਨਾਂ, ਜਾਇਦਾਦਾਂ, ਕਾਰਾਂ, ਕੋਠੀਆਂ, ਇਹ ਸਾਰੀ ਜੜ ਮਾਇਆ ਹੈ। ਚੇਤਨ ਮਾਇਆ ਕੀ ਹੈ? ਜਿਹਦੇ ਬਾਰੇ ਹਜ਼ੂਰ ਫਰਮਾਉਂਦੇ, ਕੰਚਨ ਨਾਰੀ ਮਹਿ ਜੀਉ ਲੁਬਤ ਹੈ ਮੋਹ ਮੀਠਾ ਮਾਇਆ। ਸੁੰਦਰ ਰੂਪ ਵੱਲੇ ਮਨ ਦਾ ਖਿੱਚਿਆ ਜਾਣਾ, ਹੋਰ ਤਰ੍ਹਾਂ ਤਰ੍ਹਾਂ ਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਤਿਆਦਿਕ ਦਾ ਮਨ ਅੰਦਰ ਪ੍ਰਭਾਵ, ਇਹ ਸਾਰੇ ਚੇਤਨ ਮਾਇਆ ਦੇ ਰੂਪ ਨੇ। ਮਹਾਰਾਜ ਕਹਿੰਦੇ ਇਹਨਾਂ ਦਾ ਸੰਗ ਤਿਆਗ ਦੇ।
ਵਿੱਚੇ ਗ੍ਰਹਿ ਸਦਾ ਰਹਿ ਉਦਾਸੀ ਜਿਉ ਕਮਲ ਰਹਿ ਵਿੱਚ ਪਾਣੀ ਹੈ। ਮਾਇਆ ਵਿੱਚ ਰਹਿੰਦਿਆਂ ਹੋਇਆਂ ਹੀ ਜਿਵੇਂ ਪਾਣੀ ਵਿੱਚ ਰਹਿ ਕੇ ਕਮਲ ਪਾਣੀ ਤੋਂ ਨਿਰਲੇਪ ਰਹਿੰਦਾ ਹੈ, ਇਉਂ ਭਾਈ ਆਪਣੇ ਜੀਵਨ ਨੂੰ ਉੱਚਿਆਂ ਸੁੱਚਿਆਂ ਚੁੱਕਣਾ। ਪ੍ਰਭ ਜੂ ਕੀ ਸਰਨ ਲਾਗ, ਪ੍ਰਭ ਜੋ ਸਰਬ ਰੱਖਿਅਕ ਸ੍ਰੀ ਅਕਾਲ ਪੁਰਖ ਵਾਹਿਗੁਰੂ ਹੈ, ਰੱਖਿਅਕ ਸਰੂਪ, ਉਸ ਪ੍ਰਮਾਤਮਾ ਦੀ ਸ਼ਰਨ ਵਿੱਚ ਲੱਗ। ਜਗਤ ਸੁਖ ਮਾਨ ਮਿਥਿਆ, ਆ ਜਾੜੇ ਸਾਰੇ ਜਿੰਨੇ ਜਗਤ ਦੇ ਸੁੱਖ ਨੇ ਨਾ, ਇਹਨਾਂ ਨੂੰ ਮਿਥਿਆ ਮੰਨ। ਮਿਥਿਆ ਤੋਂ ਭਾਵ ਨਾਸ਼ਵਾਨ। ਅਸਲ ਵਿੱਚ ਮਿਥਿਆ ਉਸ ਵਸਤੂ ਨੂੰ ਕਿਹਾ ਜਾਂਦਾ ਹੈ ਜੋ ਦੇਖਣ ਵਿੱਚ ਤਾਂ ਸੱਚ ਪ੍ਰਤੀਤ ਹੋਵੇ, ਪਰ ਅਸਲ ਵਿੱਚ ਜਿਸ ਦਾ ਵਜੂਦ ਨਾ ਹੋਵੇ, ਜਿਹਦੀ ਹੋਂਦ ਨਾ ਹੋਵੇ। ਧਰਮ ਦੀ ਜਿਹੜੀ ਸਾਧ ਸੰਗਤ ਜੀ ਦੁਨੀਆ ਹੈ, ਉਹ ਤਾਂ ਪਹਿਲਾਂ ਹੀ ਕਹਿੰਦੀ ਹੈ ਕਿ ਸੰਸਾਰ ਅਣਹੋਇਆ ਹੈ, ਕੇਵਲ ਕਲਪਤ ਮਾਤਰ ਹੈ। ਜਿਹੜੇ ਪੜ੍ਹੇ ਲਿਖੇ ਸੱਜਣ ਨੇ, ਉਹ ਜਰਾ ਸਾਇੰਸ ਦੀ ਕੁਆਂਟਮ ਥਿਊਰੀ ਪੜ੍ਹ ਕੇ ਵੇਖਣ। ਉਹ ਕੁਆਂਟਮ ਥਿਊਰੀ ਵੀ ਇਹੋ ਸਿੱਧ ਕਰਦੀ ਹੈ ਕਿ ਜੋ ਹੈ ਉਹ ਅਸਲ ਵਿੱਚ ਹੈ ਨਹੀਂ, ਜੋ ਦਿਸਦਾ ਹੈ ਸੋ ਨਹੀਂ ਹੈ। ਭਾਵ ਇਹ ਮਿਥਿਆ ਹੈ, ਇਹ ਖਤਮ ਹੋ ਜਾਣ ਵਾਲਾ, ਨਾਸ ਹੋ ਜਾਣ ਵਾਲਾ ਹੈ। ਭਾਈ ਦੁਨਿਆਵੀ ਸੁੱਖਾਂ ਪਿੱਛੇ ਨਾ ਬਹੁਤਾ ਭੱਜ। ਜਗਤ ਸੁਖ ਮਾਨ ਮਿਥਿਆ, ਇਹਨਾਂ ਨੂੰ ਮਿਥਿਆ ਮੰਨ, ਨਾਸਵੰਤ ਮੰਨ। ਝੂਠੋ ਸਭ ਸਾਜ ਹੈ। ਸਾਜ ਤੋਂ ਭਾਵ ਬਨਾਵਟ। ਇਹ ਸਾਰੀ ਜਿਹੜੀ ਬਨਾਵਟ ਹੈ ਨਾ, ਇਹ ਝੂਠੀ ਹੈ, ਇਹ ਬਿਨਸ ਜਾਣੀ ਹੈ, ਇਹ ਖਤਮ ਹੋ ਜਾਣ ਵਾਲੀ ਹੈ। ਇਹਦੇ ਵਿੱਚ ਲੱਗ ਕੇ ਵਾਹਿਗੁਰੂ ਤੇ ਨਾਮ ਤੋਂ ਕਦੇ ਵਾਸਤੇ ਬੇਮੁਖ ਨਾ ਹੋਣਾ ਕਰ।